ਤੂੰ ਕਰ ਬਸ।
ਨਮੋ ਹਿੰਗੁਲਾ ਪਿੰਗੁਲਾ ਤੋਤਲਾਇੰਗ।
ਹਾਂ, ਹਿੰਗਲਾ ਪਿੰਗਲਾ, ਹਿੰਗਲਾ ਕਾਹਦਾ? ਜਿਹੜੀ ਮਨਮੱਤ ਹਿੰਗਲਾ, ਅੰਦਰ ਜਿਹੜੀ ਆਤਮਾ ਉਹਦਾ ਅਸਰ ਹੀ ਨਹੀਂ ਹੋਣ ਦਿੰਦੀ, ਉਹਨੂੰ ਮੰਨਦੀ, ਉਹ ਨਹੀਂ ਕਬੂਲ ਨਹੀਂ ਕਰਦੀ। ਮਨਮਤ ਮਗਰ ਤਾਂ ਬੁੱਧੀ ਚੱਲਦੀ ਹੈ। ਉਹ ਜਿਹੜੀ ਅੰਦਰਲੀ ਅੰਤਰਾਤਮਾ ਦੀ ਆਵਾਜ਼ ਹੈ, ਹਿੰਗਾ, ਉਹ ਤਾਂ ਅੰਦਰ ਹੈ। ਅੰਤਰਾਤਮਾ ਦੀ ਆਵਾਜ਼ ਹੈ ਕਸਤੂਰੀ, ਉਹ ਤਾਂ ਅੰਦਰ ਹੈ।
ਪੂਰੀ
ਆ ਜਿਹੜੀ ਹਿੰਗਾ ਬਾਹਰ ਹੈ ਮਨਮਤ, ਜਿਹੜੀ ਮਨ ਦੀਆਂ ਇੱਛਾਵਾਂ ਨੇ, ਜਿਹੜੀ ਆਪਣੀ ਸੋਚ ਹੈ, ਜਿਹੜੀਆਂ ਆਪਣੀਆਂ ਇੱਛਾਵਾਂ ਨੇ, ਇਹ ਪ੍ਰਗਟ ਨੇ। ਜਿਹੜੀ ਅੰਤਰਾਤਮਾ ਦੀ ਆਵਾਜ਼ ਉਹ ਦਬਾਈ ਹੋਈ ਹੈ ਹਿੰਗ ਨੇ, ਬਾਹਰਲੀ ਨੇ। ਪ੍ਰਗਟ ਇਹੀ ਹੈ, ਬਦਬੂ ਇਸੇ ਦੀ ਹੈ, ਬਾਹਰ ਮੂੰਹ ਦੇ ਵਿੱਚ ਵੀ ਬਾਹਰ ਫੈਲੀ ਹੋਈ।
ਪਿੰਗੁਲਾ
ਅੰਦਰ ਜਿਹੜੀ ਅੰਤਰਾਤਮਾ ਦੀ ਆਵਾਜ਼ ਅੰਦਰ ਤਾਂ ਹੈ ਕਸਤੂਰੀ, ਬਾਹਰ ਹਿੰਗ ਹੈ। ਰਹੇ ਸੋ ਬੇੜੀ
ਹਿੰਗ
ਸਿੰਘ ਦੀ ਕੰਧ
ਗਈ ਕਥੂਰੀ, ਕਥੂਰੀ ਗੰਧ ਚਲੀ ਗਈ। ਜੇ ਇਹ ਲਾ ਦਈਏ ਉੱਤੋਂ ਹਿੰਗ, ਫਿਰ ਕਸਤੂਰੀ ਦੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਮੂੰਹ ਚੋਂ। ਅੰਤਰਾਤਮਾ ਦੀ ਆਵਾਜ਼ ਨਾਲ ਜੁੜ ਜਾਈਏ, ਫਿਰ ਉਹੀ ਮੂੰਹ ਦੇ ਵਿੱਚੋਂ
ਮਿੱਠੜੇ ਬੋਲ ਆਉਂਦੇ ਆ,
ਹਾਂ ਮਿੱਠੜੇ ਵੀ ਖੁਸ਼ਬੂ ਵੀ ਆਉਣ ਲੱਗ ਜਾਂਦੀ ਹੈ, ਬਦਬੂ ਚਲੀ
ਖੁਸ਼ਬੂ ਵੀ ਆਉਂਦੀ ਹੈ।
ਨਮੋ ਹਿੰਗੁਲਾ ਪਿੰਗੁਲਾ ਤੋਤਲਾਇੰਗ।
ਜਾਂਦੀ ਹੈ। ਪਿੰਗਲਾ, ਜੇ ਹਿੰਗਲਾ ਹੈ ਤਾਂ ਮਨ ਪਿੰਗਲਾ ਵੀ ਹੈ। ਜੇ ਹਿੰਗਲਾ ਇਹਦੇ ਹੈਗੀ ਹੈ, ਹਿੰਗਲਾ ਪ੍ਰਧਾਨ ਹੈ ਨਾ, ਫਿਰ ਪਿੰਗਲਾ ਮਨ, ਫਿਰ ਪਰਬਤ ਨਹੀਂ ਚੜ ਸਕਦਾ ਇਹ। ਪਰਬਤ ਕਿਵੇਂ ਚੜੂਗਾ? ਗੰਗਾ ਤਾਂ ਉੱਪਰ ਨੂੰ ਜਾਂਦੀ ਹੈ, ਗੰਗਾ ਉਲਟੀ ਗੰਗਾ ਹੈ ਨਾ। ਇਹ ਪਿੰਗਲਾ ਪਿੰਗਲਾ ਹੀ ਰਹਿ ਜੂ, ਪਰਬਤ ਨਹੀਂ ਚੜ ਸਕਦਾ। ਪਿੰਗਲਾ ਪਰਬਤ ਤਾਂ ਚੜੂ ਜੇ ਅੰਤਰਾਤਮਾ ਦੀ ਆਵਾਜ਼ ਨੂੰ ਬਾਹਰ ਨਿਕਲਣ ਦਊ, ਉਹਦੇ ਨਾਲ ਚੜੂਗਾ।
ਤੋਤਲਾਇੰਗ।
ਤੋਤਲਾਇੰਗ, ਤੋਤਲਾਇੰਗ ਕਾਹਦਾ? ਜਿਹੜਾ ਬਰੜਾ ਰਿਹਾ ਨਾ,
ਬੋਲ ਨਾ ਜਾਣੇ ਮਾਇਆ ਮਦ ਮਾਤਾ।
ਤੋਤਲਾਇੰਗ।
ਨਹੀਂ ਜਿਹੜਾ ਬੋਲ ਰਿਹਾ ਨਾ ਸੱਚ, ਅਜੇ ਬੋਲ ਸਕਦਾ ਨਹੀਂ ਤੋਤਲਾ। ਸੁਪਨੇ ਜਿਉਂ ਬਰੜਾਏ ਕੇ ਸੱਚ ਸੁੱਤਿਆਂ ਜਿਨ੍ਹਾਂ ਅਰਾਧਿਆ, ਸੁੱਤੇ ਅਰਾਧ ਰਹੇ ਨੇ ਸਾਰੇ,
ਉੱਠ ਗਿਆ ਨਾ।
ਕਥਾ ਵੀ ਕਰ ਰਹੇ ਨੇ, ਸੱਚ ਬੋਲਣ ਦੀ ਕੋਸ਼ਿਸ਼ ਕਰਦੇ ਨੇ, ਸੱਚ ਬੋਲਿਆ ਨਹੀਂ ਜਾਂਦਾ।
ਤੋਤਲਾਇੰਗ।
ਉਹ ਤੋਤਲਾਏਗਾ, ਜਿਵੇਂ ਬੱਚਾ ਗੱਲ ਕਰਦਾ ਕਰੀ ਨਹੀਂ ਜਾਂਦੀ, ਬੋਲੀ ਬੋਲਦਾ, ਕੁਝ ਬੋਲਿਆ ਸੀ ਸਹੀ ਨਹੀਂ ਬੋਲਿਆ ਗਿਆ, ਉਹ ਸ਼ੁੱਧ ਕੀਤੇ ਹੋਏ ਤੁਹਾਡੇ ਕੋਲ ਸ਼ਲੋਕ ਪਏ ਨੇ। ਜਿਹੜੇ ਸ਼ਲੋਕ ਸ਼ੁੱਧ ਕੀਤੇ ਪਏ ਨੇ ਨਾ, ਉਹ ਤੋਤਲੀ ਬੋਲੀ ਦੇ ਬੋਲੇ ਹੋਏ ਨੇ। ਜਿੱਥੇ ਮਹੱਲਾ ਪੰਜਵਾਂ ਜਾਂ ਤੀਜਾ ਲਿਖ ਕੇ ਸ਼ੁੱਧ ਕੀਤੇ ਨੇ ਸ਼ਲੋਕ ਭਗਤਾਂ ਦੇ ਕੀਤੇ ਨੇ ਨਾ, ਸਹੀ ਨਹੀਂ ਸੀ ਕੋਈ, ਉਕਾਈ ਸੀ ਉੱਥੇ, ਉੱਥੇ ਹੀ ਉਹ ਅੜਕ ਗਿਆ ਸੀ, ਗੇਰ ਫਸ ਗਿਆ ਸੀ ਬੋਲਣ ਲੱਗੇ ਦਾ।
ਤੋਤਲਾ ਸੀ ਨਾ, ਕਹਿਣਾ ਸੀ ਕੁਝ, ਕਹਿ ਗਿਆ ਕੁਝ ਹੋਰ, ਮੂੰਹ ਚੋਂ ਕੁਝ ਹੋਰ ਨਿਕਲ ਗਿਆ। ਉਹ ਤੋਤਲਾ ਹੈ। ਤੋਤਲਾ ਰੂਪ ਇਹਦਾ ਪਹਿਲਾ ਰੂਪ ਹੈ। ਜੇ ਬੱਚਾ ਜਿਹਾ ਬੋਲਣ ਲੱਗਦਾ ਪਹਿਲਾਂ ਤੋਤਲਾ ਬੋਲਦਾ, ਨਿਆਣੇ ਦਾ ਬੋਲ ਹੈ, ਉਹ
ਨਿਆਣੇ ਦਾ
ਨਮੋ ਨਮੋ
ਤੋਤਲਾ ਰੂਪ ਹੈ। ਜਿੰਨੇ ਚਿਰ ਸਾਰੇ ਰੂਪਾਂ ਦੇ ਦਰਸ਼ਨ ਨਹੀਂ ਹੁੰਦੇ, ਸਮਝ ਨਹੀਂ ਆਉਂਦੀ। Gurbani 'ਚ ਪਏ ਨੇ ਸਾਰੇ ਰੂਪ। ਇੱਥੇ ਤੋਤਲਾ, ਇੱਥੇ ਇਸ਼ਾਰਾ ਕਰਤਾ ਤੋਤਲਾ ਹਿੰਗਲਾ ਪਿੰਗਲਾ ਦਾ ਵੀ ਕਰਤਾ। ਰਹੀ ਸੋ ਬੇੜੀ ਹਿੰਗ ਦੀ ਗਈ ਕਥੂਰੀ, ਤੇ ਹਿੰਗਲਾ ਲੱਭਣਾ ਹੁਣ ਹਿੰਗਲਾ ਕੀ ਹੁੰਦੀ ਹੈ?
ਬੰਦ।
ਜੇ ਉੱਥੋਂ ਸਾਨੂੰ ਸਮਝ ਨਹੀਂ ਤਾਂ ਇੱਥੇ ਦਾ ਪਤਾ ਨਹੀਂ ਲੱਗਣਾ ਕੀ ਹੈ।
ਨਮੋ ਕਾ
ਹਿੰਗਲਾ ਤਾਂ ਹਿੰਗਲਾ ਦੇਸ਼ ਦੀ ਬੋਲੀ ਕਹਿ ਦਾਂਗੇ, ਹਿੰਗਲਾ ਦੇਸ਼ ਦੀ ਮਤ ਐਵੇਂ ਅਰਥ ਕਰ ਗਿਆ ਹੈ। ਇਹਨੂੰ ਹਿੰਗਲਾ ਪਿੰਗਲਾ ਦਾ ਪਤਾ ਹੁੰਦਾ ਤਾਂ ਅਰਥ ਕਰਦਾ ਪੰਡਤ।
ਈੜਾ ਪਿੰਗਲਾ ਸੁਖਮਨਾ ਵੀ ਇਹੀ ਹੈ, ਇੱਦਾਂ ਹੀ।
ਹਾਂ, ਐਡਾ ਪਿੰਗਲਾ ਸੋਭਣ।
ਨਮੋ ਕਾਰਤਿਕਿਆਨੀ, ਨਮੋ ਕਾਰਤਿਕ ਸ਼ਿਵਾ ਸੀਤਲਾਇੰ।
ਹਾਂ, ਨਮੋ ਕਾਰਤਿਕਿਆਨੀ। ਕਾਰਤਿਕੇ ਹੈ ਜਿਹੜਾ, ਕਾਰਤਿਕੇ ਹੈ ਉਹਦੀ ਮੱਤ ਹੈ ਇਹ। ਉਹ ਕਾਰਤਿਕੇ ਉਹੀ ਸ਼ਿਵਜੀ ਦਾ ਮੁੰਡਾ ਹੈ ਜਿਹੜਾ ਕਹਿੰਦਾ ਇਸਤਰੀ ਮੇਰੇ ਉੱਥੇ ਆਊਗੀ ਤਾਂ ਸੱਤ ਜਨਮ ਵਿਧਵਾ ਰਹੂਗੀ। ਇਹ ਕਾਰਤਿਕਿਆਨੀ ਹੈ। ਕਾਰਤਿਕਿਆਨੀ ਨੂੰ, ਕਾਰਤਿਕੇ ਨੂੰ ਇਹ ਹਾਈਲਾਈਟ ਹੀ ਨਹੀਂ ਕਰਦੇ। ਕਾਰਤਿਕੇ ਨੂੰ ਤਾਂ ਹਿੰਦੂ ਬੁਰਾ ਸਮਝਦੇ ਨੇ। ਕਾਰਤਿਕੇ ਤਾਂ ਉਹ ਜਿਹੜਾ ਹੈਗਾ ਨਾਰਦ ਦਾ ਅਵਤਾਰ ਹੈ, ਉਹਨੂੰ ਨਹੀਂ ਹਾਈਲਾਈਟ ਕਰਦੇ, ਉਹਦੀ ਮਤ ਕੀ ਹੈ, ਸਮਝਿਆ ਨਹੀਂ? ਹਾਂਜੀ,
ਨਮੋ ਕਾਰਤਿਕਿਆਨੀ ਸ਼ਿਵਾ ਸੀਤਲਾਇੰ।
ਸ਼ਿਵਾ ਅਸਲ ਦੇ ਵਿੱਚ ਸ਼ਿਵਾ ਉਹ ਹੈ, ਉਹ ਸ਼ਿਵਾ ਹੈ। ਇਹ ਸ਼ਿਵਜੀ ਦੀ ਮੱਤ ਨੂੰ ਮਿਰੜਾ ਲਿਖਿਆ ਹੋਇਆ ਹੈ। ਜਿਹੜਾ ਇਹਨਾਂ ਵਾਲਾ ਸ਼ਿਵਾ ਹੈ ਨਾ ਸ਼ਿਵਜੀ, ਉਹਨੂੰ ਮੇਰਾ ਲਿਖਿਆ ਹੈ, ਮਿਰੜਾ
ਮਿੜਾ ਮਿੜਾ
ਹਾਂ
ਮਿਰੜਾ।
ਮਿੜਾ ਮਾਰਜਨੀ।
ਜਿਹੜੀ ਕਾਰਤਿਕੇ ਦੀ ਮੱਤ ਹੈ, ਦੋਏ ਨੇ ਬੰਦੇ, ਇਹ ਦੂਏ ਪਾਸੇ ਚਲੇ ਗਏ, ਉਹ ਦੂਏ ਪਾਸੇ। ਉਹ ਕਹਿੰਦਾ ਨਹੀਂ, ਸੱਚ ਤੋਂ ਮੈਂ ਨਹੀਂ ਮੰਨਣਾ, ਸੱਚ ਤੋਂ ਉਹ ਨਹੀਂ ਮੰਨਦਾ। ਕਹਿੰਦਾ ਸੱਚ ਹੈ ਜੋ ਮੈਂ ਸੱਚ ਨਾਲ ਜੁੜਿਆ ਰਹੂੰਗਾ, ਮੈਂ ਵੇਦ ਤੋਂ ਥੱਲੇ ਨਹੀਂ ਡਿੱਗਣਾ। ਉਹਦੇ ਮਗਰ ਨਹੀਂ ਕੋਈ ਲੱਗਿਆ। ਸਾਰੇ ਗ੍ਰੰਥਾਂ ਦਾ ਲਿਖਾਰੀ ਕੌਣ ਹੈ? ਵਿਦਵਾਨ ਸਭ ਤੋਂ ਵਧੀਆ ਕੌਣ ਮੰਨਿਆ? ਇਹੀ ਗਣੇਸ਼।
ਅਰਥ ਕੀ? ਅੱਛਾ,
ਇਹ ਸਾਰੇ ਗ੍ਰੰਥਾਂ ਦਾ ਮਾਲਕ ਪਖੰਡਵਾਦ ਦਾ ਗਣੇਸ਼ ਹੈ। ਤਾਂ ਹੀ ਗਣੇਸ਼ ਪਹਿਲਾਂ ਬਣਾਉਂਦੇ ਨੇ ਇਹ ਹਰੇਕ ਚੀਜ਼ ਦੇ। ਉਹ ਦਸਮ ਪਾਤਸ਼ਾਹ ਕਹਿੰਦੇ ਮੈਂ ਨਾ ਪ੍ਰਥਮ ਗਣੇਸ਼ ਬਣਾਊ, ਮੈਂ ਨਹੀਂ ਬਣਾਉਂਦਾ ਗਣੇਸ਼ ਨੂੰ ਪ੍ਰਥਮ।
ਗਣੇਸ਼ ਮਨਾਉ।
ਗਣੇਸ਼ ਮੇਰਾ ਵਿਰੋਧ ਹੈ, ਮੈਂ ਗਣੇਸ਼ ਦੇ ਵਿਰੁੱਧ। ਕਿਸ਼ਨ ਵਿਸ਼ਨ ਕਾਬੂ ਨਾ ਧਿਆਊ, ਇਹਨਾਂ ਨੂੰ ਨਹੀਂ ਮੈਂ ਧਿਆਉਂਦਾ। ਕਿਉਂ? ਗਣੇਸ਼ ਕਹਿੰਦਾ ਧਿਆਓ, ਗਣੇਸ਼ ਤਾਂ ਕਹਿੰਦਾ ਧਿਆਓ ਇਹਨਾਂ ਨੂੰ। ਕਾਨ ਸੁਣੇ ਪਹਿਚਾਨ ਨ ਤਿੰਨ ਸੌ, ਮੈਂ ਸੁਣੀਆਂ ਨੇ ਇਹਨਾਂ ਦੀਆਂ ਗੱਲਾਂ, ਪਰ ਮੈਂ ਨਹੀਂ ਜਾਣਦਾ ਕੌਣ ਨੇ। ਲਿਵ ਲਾਗੀ ਮੇਰੀ ਪੱਗ ਇਨਸੋ, ਮੇਰੇ ਅੰਦਰ ਜਿਹੜੇ ਨੇ ਨਾ ਚਰਨ, ਮੇਰੀ ਤਾਂ ਇੱਥੇ ਲਿਵ ਲੱਗੀ ਹੋਈ ਹੈ।
ਚਰਨ ਗਏ ਤੁਮਰੇ ਜਬ ਤੇ ਤਬ ਤੇ ਕੋ ਆਂਖ ਤਰੇ
ਤਰੇ ਨਹੀਂ
ਤਰੇ ਨਹੀਂ ਆਨੇ,
ਨਹੀਂ ਆਨਿਓ।
ਆਨਿਓ।
ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ
ਪਾਏ ਗਏ ਜਬ ਤਰੇ
ਤਰੇ ਨਹੀਂ ਆਨੇ।
ਤਰੇ ਨਹੀਂ ਆਨਿਓ।
ਨਹੀਂ ਆਨਿਓ।
ਮੇਰੇ ਨਿਗਾਹ 'ਚ ਹੋਰ ਕੋਈ ਆਇਆ ਹੀ ਨਹੀਂ ਜਦ ਤੇ ਮੈਂ ਤੇਰੇ ਚਰਨ ਸਪਰਸ਼ ਕਰ ਲਏ।
ਛੂਹੇ।
ਜਦ ਤੇ ਮੈਨੂੰ ਸ਼ਬਦ Guru ਦੇ ਚਰਨ ਮਿਲ ਗਏ ਮੇਰੇ ਹਿਰਦੇ 'ਚ, ਸ਼ਬਦ Guru ਸੁਰਤ ਸ਼ਬਦ ਦਾ ਸੰਪਰਕ ਹੋ ਗਿਆ, ਮੇਰੇ ਨਿਗਾਹ 'ਚ ਨਹੀਂ ਹੋਰ ਕੋਈ ਆਇਆ, ਨਾ ਬ੍ਰਹਮਾ ਨਾ ਵਿਸ਼ਨੂੰ ਨਾ ਸ਼ਿਵ ਨਾ ਹੋਰ ਕੋਈ।
ਨਮੋ ਕਾਰਤਿਕਿਆਨੀ ਸ਼ਿਵਾ ਸ਼ੀਤਲਾਇੰ।
ਸ਼ਿਵਾ ਸ਼ੀਤਲਾਂਗ ਇਹ ਹੈ, ਇਹ ਸ਼ੀਤਲਤਾ ਇਹਨੇ ਮਨ ਨੂੰ ਸ਼ਾਂਤ ਕਰਨਾ, ਇਹ ਹੀ ਸ਼ਿਵਾ ਸ਼ੀਤਲਾਂਗ ਹੈ। ਕਾਰਤਿਕੇ ਦੀ ਮੱਤ ਨੂੰ ਹਾਈਲਾਈਟ ਕੀਤਾ ਜਾਣ ਕੇ, ਜਿਹੜਾ ਇਹ ਨਹੀਂ ਕਰਦੇ ਉਹਨੂੰ ਕੀਤਾ ਇਹਨਾਂ ਨੇ। ਇਹ ਉਹ ਤਾਂ ਵਿਰੁੱਧ ਨੇ, ਇਹ ਨਹੀਂ ਕਰਦੇ ਉਹਨੂੰ ਕੀ ਹੈ ਕਾਰਤਿਕੇ, ਉਹਨੂੰ ਤਾਂ ਬੁਰਾ ਸਮਝਦੇ ਨੇ। ਉਹ ਤਾਂ ਕਹਿੰਦਾ ਜੀ ਉਹ ਉਧਰ ਨੂੰ ਜਾਈਦਾ ਹੀ ਨਹੀਂ ਹੁੰਦਾ ਮੰਦਰ 'ਚ ਨੂੰ, ਉਹ ਤਾਂ ਸਰਾਪ ਦਿੱਤਾ ਹੈ। ਕਾਰਤਿਕੇ ਨੇ ਕਿਉਂ ਸਰਾਪ ਦਿੱਤਾ ਸੀ? ਇਹ ਕਹਾਣੀ ਬਣਾਈ ਹੈ ਇਹਨਾਂ ਨੇ। ਸ਼ਿਵ ਜੀ ਕਹਿੰਦਾ ਬਈ ਮੈਂ ਉਹਨੂੰ ਆਪਣੀ ਗੱਦੀ ਉਹਨੂੰ ਦਊਂਗਾ ਜਿਹੜਾ ਤਿੰਨ ਲੋਕ ਦਾ ਚੱਕਰ ਕੱਟ ਕੇ ਪਹਿਲਾਂ ਆ ਜਾਏ ਤਿੰਨਾਂ ਚੋਂ, ਦੋਹਾਂ ਚੋਂ। ਹੁਣ ਇਹਦਾ ਤਾਂ ਹੱਥ ਚੂਹਾ ਹੈ, ਹਾਥੀ ਵਾਲੇ ਦੇ ਸਿਰ ਵਾਲੇ ਦਾ, ਗਣੇਸ਼ ਦਾ। ਗਣੇਸ਼ ਦਾ ਵਾਹਨ ਕੀ ਹੈ?
ਵਾਹਨ
ਚੂਹਾ। ਉਹਦਾ ਹੰਸ, ਦੇਖੋ ਉਹਦਾ ਵਾਹਨ ਵੀ ਹੰਸ ਹੈ।
ਕਾਰਤਿਕੇ ਦਾ।
ਹਾਂ, ਕਾਰਤਿਕੇ ਦਾ ਵਾਹਨ ਹੰਸ ਹੈ। ਇਹ ਤਾਂ ਦੱਸਣਾ ਤੁਹਾਨੂੰ ਪਤਾ ਨਹੀਂ ਇਸ ਗੱਲ ਦਾ, ਤੁਹਾਨੂੰ ਨਹੀਂ ਪਤਾ। ਉਹਦਾ ਵਾਹਨ ਹੰਸ ਦਿਖਾਇਆ, ਜਿਹਦਾ ਵਾਹਨ ਹੰਸ ਹੈ ਤੇ ਹੰਸ ਦੇ ਉੱਪਰ ਹੈ ਨਾ ਸਵਾਰ ਫਿਰ ਉਹ, ਤੇ ਉਹ ਤਾਂ ਫਿਰ ਇਹੀ ਹੈ ਹੰਸ ਦਾ ਸਵਾਰ, ਹੋਰ ਕੌਣ ਹੈ?
ਹੂੰ।
Gurmat ਹੈ।
ਹੰਸਾ ਹੀਰਾ ਮੋਤੀ ਚੁਗਣਾ, ਸੋ ਹੰਸਾਂ ਕਾ ਖਾਣਾ।
ਹਾਂ, ਤਾਂ ਮੋਤੀ ਚੁਗਦੇ ਨੇ ਉਹ, ਇਹ ਨਾਲ ਚੁਗਦੇ ਨਹੀਂ ਹੈ।
ਹੰਸ ਅਕੇਲਾ ਜਾਈ।
ਤੇ ਰਾਤ ਨੂੰ ਅੱਜ ਫੈਸਲਾ ਹੋ ਗਿਆ ਵੀ ਕੱਲ ਤੇ ਸਵੇਰੇ ਹੀ ਤੁਸੀਂ ਨਿਕਲ ਜਾਓ, ਜਿਹੜਾ ਪਹਿਲਾਂ ਆ ਜਾਊਗਾ। ਬ੍ਰਹਮਾ ਔਰ ਵਿਸ਼ਨੂੰ ਵੀ ਮੰਗਾ ਲਏ, ਭਾਈ ਮੈਂ ਉਹ ਦੇਣੀ ਹੈ, ਤੁਸੀਂ ਪੱਗ ਦੇ ਦਿਓ ਜਦੇ ਮੇਰੇ ਨਾਲ ਸਹਿਮਤ ਹੋ ਜਾਓ ਵੀ ਹਾਂ ਬਈ ਇਹਦੀ ਸ਼ਿਵ ਜੀ ਦੀ ਜਗ੍ਹਾ ਇਹ ਆ ਗਿਆ, ਹੁਣ ਤੁਹਾਡੇ ਕੋਲ ਬੈਠਿਆ ਕਰੂਗਾ ਇਹ, ਮੈਂ ਰਿਟਾਇਰਮੈਂਟ ਲੈ ਲੈਣੀ, ਲਈ ਹੈ ਨਹੀਂ, ਸਾਖੀ ਬਣਾਈ ਹੋਈ ਹੈ।
ਤਰਲੋਕੀ ਦਾ ਚੱਕਰ ਕੱਟ ਕੇ
ਆ ਗਏ ਤਿੰਨੇ ਬਹਿ ਗਏ। ਉਹ ਪੁੱਛਦਾ ਤੁਰਨ ਤੇ ਪਹਿਲਾਂ ਗਣੇਸ਼ ਵੀ ਮੈਂ ਇਹਨਾਂ ਨੇ ਦੇਖੋ ਵੀ ਕਹੇ ਜੀ ਉਲਟੀ ਸ਼ਰਤ ਰੱਖੀ ਹੈ ਮੇਰੇ ਬਾਪ ਨੇ, ਵੀ ਤੁਸੀਂ ਵੀ ਨਹੀਂ ਕਿਹਾ ਬਈ ਦੇਖ ਇਹਦੇ ਕੋਲ ਹੰਸ ਮੇਰੇ ਕੋਲ।